ਤਸਵੀਰਾਂ ਜਲਾਲਾਬਾਦ ਦੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੋਂ ਆਈਆਂ, ਜਿੱਥੇ ਡਿਵਾਈਡਰ ਤੇ ਇੱਕ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਦੱਸ ਦਈਏ ਕਿ ਫਾਜ਼ਿਲਕਾ ਦੀ ਤਰਫੋਂ ਜਲਾਲਾਬਾਦ ਦੇ ਵਿੱਚ ਐਂਟਰ ਕਰਨ ਸਮੇਂ ਬਣੇ ਹੋਏ ਡਿਵਾਈਡਰਾਂ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਸਾਈਨ ਬੋਰਡ ਨਾ ਲੱਗਾ ਹੋਣ ਦੇ ਕਾਰਨ ਇੱਕ ਕਾਰ ਓਵਰਟੇਕ ਕਰਦੇ ਸਮੇਂ ਹਾਦਸੇ ਦਾ ਸ਼ਿਕਾਰ ਹੋ ਗਈ। ਦੱਸ ਦਈਏ ਕਿ ਕਈ ਮੀਟਰ ਤੱਕ ਇਹ ਕਾਰ ਡਿਵਾਈਡਰਾਂ ਦੇ ਉੱਤੇ ਹੀ ਚੱਲਦੀ ਰਹੀ, ਜਿਸ ਦੇ ਕਾਰਨ ਇਹ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ। ਜਾਣਕਾਰੀ ਦਿੰਦਿਆਂ ਕਾਰ ਚਾਲਕ ਨੇ ਦੱਸਿਆ ਕਿ ਉਹ ਫਾਜ਼ਿਲਕਾ ਦੀ ਤਰਫੋਂ ਆ ਰਹੇ ਸਨ ਅਤੇ ਸਾਹਮਣੇ ਤੋਂ ਲਾਈਟਾਂ ਪੈਣ ਦੇ ਕਾਰਨ ਡਿਵਾਈਡਰ ਦਾ ਪਤਾ ਨਹੀਂ ਲੱਗਾ ਅਤੇ ਡਿਵਾਈਡਰ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਸਾਈਨ ਬੋਰਡ ਜਾਂ ਫਿਰ ਲਾਈਟ ਨਹੀਂ ਲੱਗੀ ਹੋਈ ਸੀ, ਇਸੇ ਕਾਰਨ ਇਹ ਹਾਦਸਾ ਵਾਪਰਿਆ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਕਿਸੇ ਨੂੰ ਵੀ ਸੱਟਾਂ ਨਹੀਂ ਲੱਗੀਆਂ, ਪਰ ਕਾਰ ਦਾ ਵੱਡਾ ਨੁਕਸਾਨ ਹੋਇਆ। ਦੱਸ ਦਈਏ ਕਿ ਇਸ ਹਾਦਸੇ ਨੇ ਕਈ ਸਵਾਲ ਖੜੇ ਕਰਤੇ ਨੇ। ਇਸ ਹਾਦਸੇ ਦੇ ਲਈ ਕੌਣ ਕਸੂਰਵਾਰ ਹੈ? ਕਿ ਜੋ ਲੋਕ ਲਾਈਟਾਂ ਜਗਾ ਕੇ ਡਿੱਪਰ ਨਹੀਂ ਦਿੰਦੇ ਉਹ, ਜਾਂ ਫਿਰ ਸੜਕ ਦੇ ਉੱਤੇ ਸਾਈਨ ਬੋਰਡ ਨਾ ਲੱਗਿਆ ਹੋਣਾ, ਜਾਂ ਫਿਰ ਲਾਪਰਵਾਹੀ ਦੇ ਨਾਲ ਗੱਡੀ ਚਲਾਉਣਾ? ਕਮੈਂਟ ਕਰਕੇ ਦੱਸੋ ਕਿ ਇਸ ਹਾਦਸੇ ਦੇ ਲਈ ਕੌਣ ਜ਼ਿੰਮੇਵਾਰ ਹੈ।
ਪਤਾ ਨਾ ਰੱਖੇ ਥੱਲੇ ਬੈਕ ਲੱਗੂਗਾ।
ਬਸ ਹੁਣ ਨਿਕਲ ਗਈ ਬਸ। ਹੁਣ ਤਾਂ ਉਹ ਫੁੱਟਪਾਥ ਤੇ ਹੈਗੀ ਨਾ।
ਲਾਓ ਜ਼ੋਰ ਬਈ।
ਚਲੋ
ਪਿਆਰ ਨਾਲ, ਪਿਆਰ ਨਾਲ, ਪਿਆਰ।
ਗਰਮ ਹੋਈ ਪਈ ਗੱਡੀ ਯਾਰ, ਮਿੰਟ ਮਾਰ ਇਹਨੂੰ ਬੰਦ ਕਰ ਦੇ, ਐਵੇਂ ਨੁਕਸਾਨ ਨਾ ਹੋਰ ਕਰ ਲਈ।
ਨਹੀਂ ਕੋਈ ਕਰ ਲੈ ਸਟਾਰਟ, ਨਹੀਂ ਗਰਮ ਹੁੰਦੀ, ਕਰ ਲੈ।
ਰੈਡੀਏਟਰ ਟੁੱਟੀ ਹੈ ਨਾ।
ਟੁੱਟ ਗਿਆ ਸਾਰਾ ਤਾਂ ਹੋ ਗਿਆ।
ਉਹ ਤੁਸੀਂ ਉਹ ਐਂਗਲਾਂ ਖਤਮ ਸੀ ਤਾਂ ਚੜ
ਬੜੀ ਕਿਸਮਤ ਚੰਗੀ ਤੁਹਾਡੀ ਯਾਰ, ਬੱਚਾ ਜੇ ਐਂਗਲਾਂ ਬੜੀ ਦੇਰ ਦੀਆਂ ਟੁੱਟੀਆਂ ਹੋਈਆਂ ਨੇ ਇੱਥੋਂ। ਉਹ ਭਾਜੀ ਜਿੱਥੋਂ ਨਹੀਂ, ਹਾਂ ਉੱਥੋਂ ਹੀ। ਮੈਂ ਤਾਂ ਬੜੀ ਪਿੱਛੇ ਸੀ, ਮੈਂ ਕਿਹਾ ਜਿੰਨੀ ਆਵਾਜ਼ ਆਈ ਹੈ ਨਾ। ਉਹ ਪਿੱਛੋਂ ਕਿੰਨਾ ਪੰਧ ਤੋਂ ਗੱਡੀ ਆਈ ਏ, ਡਿਵਾਈਡਰਾਂ ਤੇ ਜੜੀ ਸਿੱਧੀ।
ਚਲੋ ਯਾਰ, ਗੱਡੀ ਦੇ ਪੈਸੇ ਦੇ, ਜਾਨ ਬਚ ਗਈ ਯਾਰ।
ਬਹੁਤ ਬਹੁਤ ਬਚ ਗਏ।
ਜਾਨ ਬਚ, ਗੱਡੀ ਸਿੱਧੀ ਲੱਭੇ ਹੋਈ ਗੱਡੀ ਛੱਡੋ। ਧੱਕਾ ਲਾਓ ਮਾੜਾ ਯਾਰ,
ਉਹ ਉੱਥੋਂ ਵੇਲਾ ਤੁਰਦੀ ਆਈ ਏ ਡਿਵਾਈਡਰਾਂ ਤੋਂ।
ਦੂਜੀ ਗੱਡੀ ਲੱਗੀ ਵੱਡੀ, ਇਹਨਾਂ ਨੂੰ ਕ੍ਰੋਸ ਆਈ ਉੱਤੋਂ ਕਰਕੇ ਤੇ ਉੱਤੋਂ ਲੰਘਾਈ ਸਿੱਧਾ। ਅਸੀਂ ਆ ਪਿੱਛੇ ਪਿੱਛੇ। ਇਹਦਾ ਸ਼ੁਕਰ ਹੈ ਬਚਿਆ, ਪਤਾ ਕਿਉਂ ਹੀ ਗ੍ਰਿਲ ਕੋਣੀ ਸੀ।
ਹੂੰ ਗ੍ਰਿਲ ਨਹੀਂ ਹੈਗੀ ਸੀ, ਨਹੀਂ ਤਾਂ ਉੱਥੇ ਹੀ ਅੜ ਜਾਣੀ ਸੀ ਪਿੱਛੇ ਹੀ।
ਅੜ ਕੇ ਜਾਣੀ ਸੀ ਇਹਨੇ ਗੱਡੀ, ਜਿੱਡੀ ਸਪੀਡ ਸੀ, ਬੰਦੇ ਗਏ ਸੀ।
ਲੋਕਲ ਹੀ ਜੇ, ਲੋਕਲ ਹੀ। ਰੇਸ ਨਾ ਦੇ, ਟਾਇਰ ਫ੍ਰੀ ਨੇ ਬਾਈ, ਟਾਇਰ ਫ੍ਰੀ ਨੇ ਥੱਲੇ।
ਉਹ ਥੱਲੇ ਵੱਟਾ ਲਾਣਾ ਪੈਣਾ।
ਵੱਡਾ ਪੱਥਰ ਲੱਗ ਗਿਆ ਨਾ।